ਦੇਖੋ ਜੀ ਇਹ ਬੇਸਿਕਲੀ ਵਾਟਰ ਸੋਰਸ ਡਿਪਾਰਟਮੈਂਟ ਹੈ ਪੰਜਾਬ ਦਾ ਉਹਨਾਂ ਦੀ ਇਹ ਜਗਾ ਜਿਹੜੇ ਕਿ ਇਹ ਖਾਲੀ ਕਰਵਾਉਂਦੇ ਇਹਨਾਂ ਨੇ ਡੀਸੀ ਸਾਹਿਬ ਤੋਂ ਆਰਡਰ ਲਏ ਸੋ ਉਹਨਾਂ ਦੀ ਸਪੋਰਟ ਲਈ ਉਹਨਾਂ ਦੀ ਸਿਕਿਉਰਿਟੀ ਲਈ ਆਪਾਂ ਇੱਥੇ ਪਹੁੰਚਿਆ ਸੋ ਵਾਟਰ ਸੋਰਸ ਜਿਹੜਾ ਡਿਪਾਰਟਮੈਂਟ ਹੈ ਵਾਟਰ ਵਾਟਰ ਰਿਸੋਰਸਸ ਉਹ ਇਸ ਜਗ੍ਹਾ ਨੂੰ ਖਾਲੀ ਕਰਾ ਰਿਹਾ ਹੈ ਜੀ ਕਿਹਦੇ ਖਿਲਾਫ ਹੈ ਕੀ ਬੰਦੇ ਦਾ ਨਾਮ ਕਿੰਨੇ ਤੇ ਕੇ ਬੇਸਿਕਲੀ ਇਹ ਬੰਦੇ ਦਾ ਨਾਮ ਹੈਗਾ ਜੀ ਰਾਜਨ ਕੁਮਾਰ ਲਾਡੀ son of ਜਰਨੈਲ ਚੰਦ and village ਦਾ ਡੀਡਾ ਸਾਸੀ ਆ ਜੀ ਕਿੰਨੇ ਕਿੰਨੇ ਮਾਮਲੇ ਸਰ ਇਹਦੇ ਖਿਲਾਫ ਇਹਦਾ ਕ੍ਰਿਮੀਨਲ ਹਿਸਟਰੀ ਵੀ ਹੈ ਇਹਦੇ ਖਿਲਾਫ ਟੋਟਲ 12 ਮੁਕਤਮੇ ਦਰਜ ਆ ਸਰ ਐਨਕੀਸਤੇ ਅ ਉਹ ਚ ਕੁਝ ਜਿਹੜੇ ਐਕਸਾਈਜ਼ ਐਕਟ ਦੇ ਆ ਔਰ ਬਾਕੀ ਜਿਹੜੇ ਐਨਡੀਪੀਆ ਐਕਟ ਦੇ ਈਵਨ ਕਿ ਇਹਦੀ ਵਾਈਫ ਆ ਜਿਹੜੀ ਉਹਦੇ ਵੀ ਖਰੀਬ 5 ਐਨਡੀਪੀਆ ਐਕਟ ਦੇ ਪਰਚੇ ਦਰਜ ਆ ਕਿੰਨੇ ਸਮੇਂ ਤੋਂ ਇਨਵੋਲਵਮੈਂਟ ਚ ਵੀ ਨਸ਼ੇ ਵਿੱਚ ਇਹ ਪਿਛਲੇ ਕਾਫੀ ਸਮੇਂ ਤੋਂ ਕਈ ਸਾਲਾਂ ਤੋਂ ਇਹ ਜਿਹੜੇ ਆ ਸ਼ਰਾਉ ਤੂਬਾ ਦੇ ਨਾ ਨੇ ਚਿਟਾ ਵਗੈਰਾ ਸ਼ੁਰੂ ਕੀਤਾ ਤੇ ਖੇਲ ਹਾਲੇ ਜੇਲ੍ਹ ਚ ਹੈ ਜੀ ਜੇਲ੍ਹ ਚ ਦੋਨੋਂ ਮੀਆਂ ਵੀ ਜੇਲ੍ਹ ਚ ਨੇ ਨਹੀਂ ਪਤਨੀ ਬਾਹਰ ਹੈ ਉਹਦੀ ਰੀਸੈਂਟਲੀ ਜਵਾਨ ਤੋਂ ਹੋਈ ਪਿਛਲੇ ਮਹੀਨੇ ਉਹ ਅਜੇ ਵੀ ਜੇਲ੍ਹ ਚ ਹੈ ਜੀ ਇਹਦੀ ਪਤਨੀ ਦਾ ਨਾਮ ਕੀ ਹੈ ਸਰ ਉਹਦਾ ਨਾਮ ਦੀਕਸ਼ਾ ਜੀ ਹੁਣ ਤੱਕ ਸਰ ਕਿੰਨੇ ਘਟਾਏ ਜਾ ਚੁੱਕੇ ਇਸ ਏਰੀਏ ਦੇ ਵਿੱਚ ਨਹੀਂ ਦੇਖੋ ਘਟਾਏ ਘਾਟਾਣਾ ਤੇ ਆਪਾਂ ਤੇ ਸਿਰਫ ਐਜ਼ ਅ ਸਿਕਿਉਰਟੀ ਆਉਂਦੇ ਆ ਇਹ ਵਾਟਰ ਰਿਸੋਰਸ ਜਿਹੜਾ ਡਿਪਾਰਟਮੈਂਟ ਉਹ ਐਕਸ਼ਨ ਕਰ ਰਿਹਾ ਉਹ ਜਿੰਨਿਆਂ ਦੇ ਖਿਲਾਫ ਕਰੇਗਾ ਜਦੋਂ ਫੋਰਸ ਡਿਮਾਂਡ ਕਰਦੇ ਆ ਔਰ ਦੋ ਸਿਕਿਉਰਟੀ ਉਹ ਆਪਾਂ ਪ੍ਰੋਵਾਈਡ ਫੋਨ ਤੇ ਕਿਸ ਪਿੰਡ ਚ ਕਿੰਨੇ ਘਰ ਤੋਂ ਵਾਟਰ ਸੋਰਸ ਵਾਟਰ ਸੋਰਸ ਕਰੀਬ 4 ਜਾਂ 5 ਜਿਹੜਿਆ ਜਗਾਵਾ ਹੈਗੀਆਂ ਜਿਹੜੀਆਂ ਉਹ ਖਾਲੀ ਕਰਾ ਚੁੱਕਾ ਸਾਰਾ ਨਸ਼ਾ ਪਸੇ ਕਰਨ ਵਾਲੀ ਨਾ ਇੰਗਲਿਸ਼ ਵਾਲੇ ਸਾਰੇ ਸਾਰੇ ਨਸ਼ੇ ਤਸ਼ਕਰ ਵਾਲਿਆਂ ਨੇ